ਪ੍ਰਵਾਸ ਪਹਿਲਾਂ ਤੋਂ ਹੁੰਦਾ ਆਇਆ। ਮਨੁੱਖ ਨੇ ਆਪਣੀ ਰੋਜੀ ਰੋਟੀ ਲਈ ਪਿੰਡਾਂ ਤੋਂ ਪਿੰਡ, ਪਿੰਡਾਂ ਤੋਂ ਸ਼ਹਿਰ ਤੇ ਸ਼ਹਿਰਾਂ ਤੋਂ ਵੱਡੇ ਸ਼ਹਿਰ ਵੱਲ ਨੂੰ ਜਦੋਂ ਵਧਣਾ ਸ਼ੁਰੂ ਕੀਤਾ, ਤੇ ਇਸੇ ਤਰ੍ਹਾਂ ਫਿਰ ਹੌਲੀ ਹੌਲੀ ਇਹ ਪ੍ਰਵਾਸ ਇੰਟਰਨੈਸ਼ਨਲ ਹੁੰਦਾ ਗਿਆ। ਲੋਕ ਵਿਦੇਸ਼ਾਂ ਵਿੱਚ ਜਾ ਕੇ ਚੰਗੇ ਭਵਿੱਖ ਲਈ, ਕਾਰੋਬਾਰ ਲਈ ਵਸਣਾ ਸ਼ੁਰੂ ਕਰ ਦਿੱਤਾ। ਪਰ ਫਿਰ ਪ੍ਰਵਾਸ ਹੌਲੀ ਹੌਲੀ ਇਹ ਵੱਧਦਾ ਗਿਆ, ਵੱਧਦਾ ਗਿਆ। ਅੱਜ ਕੱਲ੍ਹ ਇਹ ਪ੍ਰਵਾਸ ਨੌਜਵਾਨਾਂ ਦਾ ਰੁਝਾਨ ਬਣ ਗਿਆ। ਬਹੁਤੇ ਨੌਜਵਾਨ ਭਾਰਤ ਦੇ ਵਿੱਚ ਆਪਣੇ ਆਪ ਨੂੰ ਅਸੁਰੱਖਿਅਤ ਫੀਲ ਕਰਨ ਲੱਗੇ, ਬਹੁਤੇ ਨੌਜਵਾਨ ਬੇਰੁਜ਼ਗਾਰ ਫੀਲ ਕਰਨ ਲੱਗੇ ਤੇ ਇਹ ਲੋਕ ਵਿਦੇਸ਼ਾਂ ਵੱਲ ਨੂੰ ਜਿਹੜੇ ਕੂਚ ਕਰਨ ਲੱਗੇ। ਇਸੇ ਤਰ੍ਹਾਂ ਸਾਡੇ ਕੋਲ ਅੱਜ ਇੱਕ ਨੌਜਵਾਨ ਪਹੁੰਚੇ ਨੇ, ਜਿਹੜੇ ਚੰਗੇ ਭਵਿੱਖ ਲਈ ਆਪਣੇ ਬੱਚਿਆਂ ਦੀ ਰੋਜੀ ਰੋਟੀ ਵਾਸਤੇ ਵਿਦੇਸ਼ ਗਏ ਸਨ, ਪਰ ਕਿਸੇ ਕਾਰਨ ਕਰਕੇ ਇਹ ਨੌਜਵਾਨ ਜਿਹੜੇ ਇਰਾਕ ਦੇ ਵਿੱਚ ਫਸ ਗਏ, ਜਿਨ੍ਹਾਂ ਨੇ ਸੰਤ ਬਲਵੀਰ ਸਿੰਘ ਸੀਚੇਵਾਲ ਮੈਂਬਰ ਰਾਜ ਸਭਾ ਤੱਕ ਪਹੁੰਚ ਕੀਤੀ। ਪਹੁੰਚ ਕਰਨ ਤੋਂ ਬਾਅਦ ਸੰਤ ਜੀ ਦੇ ਯਤਨਾਂ ਸਦਕਾ ਇਹ ਅੱਜ ਭਾਰਤ ਵਾਪਸੀ ਹੋਈ ਆ। ਆਓ ਕਰਦੇ ਆ ਉਹਨਾਂ ਨੌਜਵਾਨਾਂ ਦੇ ਨਾਲ ਗੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ?
ਗੁਰਪ੍ਰੀਤ ਸਿੰਘ ਮੇਰਾ ਨਾਂ ਹੈ, ਪੱਤੜ ਖੁਰਦ ਦਾ ਰਹਿਣ ਵਾਲਾ ਹੈ। ਤੇ ਸਾਨੂੰ ਏਜੰਟ ਨੇ, ਦੀਸ਼ਾ ਉਹਦਾ ਨਾਂ ਹੈ, ਜਗਜੀਤ ਹੈ ਤੇ ਖੋਜੇ ਵਾਲੀ ਦਾ ਹੈ।
ਜੀ।
ਤੇ ਉਹਨਾਂ ਨੇ ਸਾਨੂੰ ਇੱਥੇ ਇਰਾਕ 'ਚ ਫਸਾ ਦਿੱਤਾ, ਕੁਵੈਤ ਦਾ ਕਹਿੰਦੇ ਸੀ, ਇਰਾਕ 'ਚ ਫਸਾ ਦਿੱਤਾ।
ਤੁਹਾਡਾ ਸੰਪਰਕ ਉਸ ਏਜੰਟ ਨਾਲ ਕਿਵੇਂ ਹੋਇਆ?
ਸਾਨੂੰ ਇਹਨਾਂ ਨੇ ਕਿਹਾ ਜੀ, ਪਹਿਲੋਂ ਉਹ ਕੁਵੈਤ ਦਾ ਕਹਿੰਦੇ ਸੀ, ਫਿਰ ਸਾਨੂੰ ਕਹਿੰਦੇ ਜਲੰਧਰ ਜਾਣਾ, ਇੰਟਰਵਿਊ ਹੈਗੀ ਆ ਤੁਹਾਡੀ ਤੇ ਤੁਸੀਂ ਕਰਕੇ ਤੇ ਫਿਰ ਆਇਓ। ਹਾਂ, ਫਿਰ ਇਹਨਾਂ ਨੇ ਸਾਨੂੰ ਭੇਜਿਆ ਬੰਬੇ, ਕਹਿੰਦੇ ਤੁਹਾਡੀ ਉੱਥੋਂ ਦੀ ਫਲਾਈਟ ਆ। ਤੇ ਬੰਬੇ ਭੇਜ ਦਿੱਤਾ ਸਾਨੂੰ। ਕਹਿੰਦੇ ਨਹੀਂ ਨਹੀਂ, ਇੱਧਰ ਨੂੰ ਜਾਓ ਤੁਸੀਂ, ਸਾਡੀ ਗਰੰਟੀ ਆ ਪੂਰੀ, ਤੁਸੀਂ ਇਰਾਕ 'ਚ ਡਾਲਰਾਂ ਦਾ ਸੈਲਰੀ ਆ, ਸਾਰਾ ਕੁਝ, ਤੁਸੀਂ ਜਾਓ ਉੱਥੇ, ਤੁਹਾਡਾ ਤੁਸੀਂ 6 ਮਹੀਨਿਆਂ 'ਚ ਪੈਸੇ ਪੂਰੇ ਕਰ ਲੈਣੇ ਆ। ਤੇ ਬਾਅਦ 'ਚ ਸਾਨੂੰ ਉੱਥੇ ਗਏ ਜੀ, ਤੇ ਸਾਨੂੰ ਇਰਾਕ 'ਚ ਭੇਜਤਾ। ਇਰਾਕ 'ਚ ਭੇਜਿਆ, ਸਾਨੂੰ ਕਹਿੰਦੇ ਡਾਲਰਾਂ 'ਚ ਸੈਲਰੀ, ਉੱਥੇ ਦਿਨਾਰਾਂ 'ਚ ਦਿੰਦੇ। ਜਿਹੜੇ ਪੁਰਾਣੇ ਬੰਦੇ ਉਹਨਾਂ ਨੂੰ ਡਾਲਰਾਂ 'ਚ ਦਿੰਦੇ ਆ ਤੇ ਸਾਨੂੰ ਦਿਨਾਰਾਂ 'ਚ ਦਿੰਦੇ ਨਾ, ਸਾਨੂੰ 3-4 ਮਹੀਨੇ ਦਾ ਪੇਮੈਂਟ ਹੀ ਨਹੀਂ ਦਿੱਤੀ।
ਅੱਛਾ।
ਫਿਰ ਆ ਰੋਟੀ ਪਾਣੀ ਦਾ ਖਰਚਾ ਹੀ ਕੰਪਨੀ ਦੀ, ਕਹਿੰਦੇ ਰੋਟੀ ਉੱਥੇ ਕੁਛ। ਤੇ ਬਾਅਦ 'ਚ ਸਾਨੂੰ ਕਹਿੰਦਾ ਉੱਥੇ ਹੁਣ ਫੋਨ ਚੱਕਣੋਂ ਵੀ ਹਟ ਗਿਆ ਸੀ ਸਾਡਾ। ਅਸੀਂ ਫੋਨ ਲਾਉਣਾ, ਘਰਦਿਆਂ ਨੂੰ ਦੱਸਣਾ, ਘਰਦਿਆਂ ਨੇ ਕਹਿਣਾ ਜਾਣਾ ਅਸੀਂ। ਤੇ ਕਹਿੰਦਾ ਨਾ ਤੁਹਾਡੇ ਬੰਦੇ ਮੁੜਨੇ, ਨਾ ਤੁਹਾਡੇ ਪੈਸੇ ਮਿਲਣੇ।
ਅੱਛਾ।
ਕਰ ਲਓ ਜੋ ਹੁੰਦਾ ਤੁਹਾਡੇ ਤੋਂ।
ਤੁਹਾਨੂੰ ਕੰਪਨੀ ਦੇ ਵਿੱਚ ਤੰਗੀ ਕੀ ਆਉਂਦੀ ਸੀ?
ਕੰਪਨੀ 'ਚ ਇਹ ਤੰਗੀ ਸੀ, ਜਦੋਂ ਬੰਦਾ ਬਿਮਾਰ ਹੋ ਜਾਂਦਾ ਜਾਂ ਕਿੱਦਾਂ ਵੀ ਆ, ਉਹਨੂੰ ਨਾ ਕੋਈ ਸੁਣਵਾਈ ਕਰਦੇ, ਨਾ ਕੋਈ ਮੈਡੀਕਲ, ਧੱਕੇ ਮਾਰ ਕੇ ਲੈ ਜਾਂਦੇ ਸੀ ਉਹਨੂੰ ਕੰਮ ਤੇ।
ਅੱਛਾ।
ਤੇ ਸਾਡੇ ਨਾਲ ਵੀ ਇਹੋ ਹੀ ਗੱਲ ਹੋਈ, 2-3 ਦਿਨ ਮੇਰਾ ਇੱਦਾਂ ਲੱਕ ਦਰਦ ਕਰਦਾ ਸੀ। ਤੇ ਕਹਿੰਦਾ ਤੁਹਾਡੇ ਨਾਲ ਹੁਣ ਕੱਲ੍ਹ ਨੂੰ ਕੰਮ ਤੇ ਜਾਣਾ, ਨਹੀਂ ਤੇ ਤੁਹਾਡੇ ਨਾਲ ਫਿਰ ਉਹ ਦੂਜਾ ਛਿੱਤਰ ਪਰੇਡ ਕਰਾਂਗੇ।
ਅੱਛਾ, ਤੁਹਾਡੇ ਨਾਲ ਵੀ ਕੁੱਟਮਾਰ ਹੋਈ ਕਦੇ?
ਸਾਨੂੰ ਧੱਕੇ ਧੁੱਕੇ ਮਾਰੇ ਆ ਜੀ। ਕਹਿੰਦਾ ਸਵੇਰ ਨੂੰ ਕੰਮ ਤੇ ਜਾਣਾ, ਜੇ ਨਹੀਂ ਜਾਣਾ ਫਿਰ ਤੁਹਾਡਾ ਬੁਰਾ ਹਾਲ ਕਰਾਂਗੇ।
ਜੀ।
ਬਾਕੀ ਦੂਜੇ ਬੰਦਿਆਂ ਨੂੰ ਤਾਂ ਕੁੱਟਮਾਰ ਕਰਦੇ ਰਹੇ।
ਉੱਥੇ ਕਿੰਨੇ ਕੁ ਨੌਜਵਾਨ ਕੰਮ ਕਰ ਰਹੇ ਉਸ ਕੰਪਨੀ?
200-250 ਬੰਦਾ ਹੋਣਾ ਹੈ।
ਇਕੱਲੇ ਇੰਡੀਆ ਦਾ?
ਹਾਂਜੀ।
ਪੰਜਾਬ ਦੇ ਕਿੰਨੇ ਕੁ ਨੌਜਵਾਨ?
ਪੰਜਾਬ ਦੇ ਹੋਣੇ 5-6 ਬੰਦੇ।
ਪੰਜ ਛੇ ਬੰਦੇ ਪੰਜਾਬ ਦੇ ਆ।
ਬਾਕੀ ਯੂਪੀ, ਬਿਹਾਰ, ਸਾਰੇ ਇੱਧਰਲੇ ਮੁਲਕਾਂ ਦੇ ਆ।
ਸਾਰਿਆਂ ਦੇ ਨਾਲ ਇਸੇ ਤਰ੍ਹਾਂ ਹੀ ਹੋ ਰਹੀ?
ਹਾਂਜੀ, ਉਹਨਾਂ ਦੇ 5-5, 6-6 ਸੈਲਰੀਆਂ ਥੱਲੇ ਆ। 4-4 ਸਾਲ ਹੋ ਗਏ, 5-5। ਉਹਨਾਂ ਨੂੰ ਛੱਡਣ ਨਹੀਂ ਦੇ। ਹੁਣ ਉਹ ਨਾ ਤਾਂ ਉੱਥੇ ਆ ਹੀ ਸਕਦੇ ਵੀਜ਼ੇ ਖਿਲਾਫ, ਪਾਸਪੋਰਟ ਦੀ ਡੇਟ ਐਕਸਪਾਇਰ ਹੋ ਗਈ ਇਸ ਕਰਕੇ।
ਤੁਹਾਨੂੰ ਲੱਗਦਾ ਕਿ ਉੱਥੇ ਬਹੁਤ ਸਾਰੇ ਨੌਜਵਾਨਾਂ ਨੂੰ ਹਜੇ ਵੀ ਬੰਦੀ ਬਣਾਇਆ ਹੋਇਆ?
ਹਾਂਜੀ, ਉਹ ਕਹਿੰਦੇ ਤੁਸੀਂ ਜਾਓ, ਸਾਡਾ ਵੀ ਕੁਛ ਕਰਿਓ ਉੱਧਰੋਂ, ਨੰਬਰ ਦਿਓ, ਅਸੀਂ ਕਿਹਾ ਕਰਾਂਗੇ ਤੁਹਾਡੇ ਵੀ। ਹੁਣ ਬਾਬਾ ਜੀ ਨੇ ਕਹਿ ਦਿੱਤਾ, ਕਹਿੰਦਾ ਕੋਈ ਨਹੀਂ, ਉਹਨਾਂ ਨੂੰ ਵੀ ਕਢਾਵਾਂਗੇ।
ਸਾਡੇ ਨਾਲ ਇੱਕ ਹੋਰ ਨੌਜਵਾਨ ਹੈ ਜੋ ਇਹਨਾਂ ਦੇ ਨਾਲ ਹੀ, ਉਹ ਵੀ ਇਰਾਕ ਦੇ ਵਿੱਚੋਂ ਬੰਦੀ ਬਣਾਏ ਹੋਏ ਸੀ, ਬਾਬਾ ਜੀ ਦੇ ਯਤਨਾਂ ਸਦਕਾ ਆਇਆ। ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ?
ਹਾਂਜੀ, ਮੇਰਾ ਨਾਮ ਸੋਢੀ ਰਾਮ ਆ, ਮੈਂ ਪਿੰਡ ਪੱਤਰਖੁਰ ਦੇ ਵਿੱਚ ਰਹਿਣ ਵਾਲਾ।
ਇਹ ਕੀ ਘਟਨਾਕ੍ਰਮ ਕੀ ਵਾਪਰਿਆ? ਤੁਸੀਂ ਆਪਣੇ ਚੰਗੇ ਭਵਿੱਖ ਲਈ, ਚੰਗੀ ਕਮਾਈ ਵਾਸਤੇ ਉੱਥੇ ਗਏ ਸੀ। ਕੀ ਕੰਪਨੀ ਮਾੜੀ ਸੀ ਜਾਂ ਕੋਈ ਹੋਰ ਗੱਲਬਾਤ ਹੋਈ ਜਿਹਦਾ ਕਰਕੇ ਤੁਹਾਨੂੰ ਉੱਥੇ ਰਹਿਣ ਲਈ ਮਜਬੂਰ ਹੋਣਾ ਪਿਆ?
ਇਹ ਪਹਿਲਾਂ ਤਾਂ ਇੱਥੋਂ ਦੀ ਸਟਾਰਟਿੰਗ, ਜਦੋਂ ਇਹਨਾਂ ਦੇ ਅਸੀਂ ਆਏ ਆ, ਸਾਡਾ ਕੁਵੈਤ ਦਾ ਸੀਗਾ ਲਾਇਆ ਹੋਇਆ। ਤੇ ਇਹ ਕਹਿੰਦੇ ਵੀ ਜਾਣੀ ਕਿ ਏਜੰਟ ਕਹਿੰਦੇ ਵੀ ਸਾਡਾ ਕੁਵੈਤ ਦਾ ਨਹੀਂ, ਇਰਾਕ ਦੀ ਕੰਪਨੀ ਆ, ਕੰਪਨੀ ਬਹੁਤ ਟੌਪ ਦੀ ਆ, ਤੁਹਾਡੀ ਡਾਲਰਾਂ ਦੀ ਸੈਲਰੀ $450 ਕਹਿੰਦੇ ਵੀ ਤੁਹਾਨੂੰ 8 ਘੰਟਿਆਂ ਦੀ ਡਿਊਟੀ ਦੇ ਵਿੱਚ ਮਿਲੂਗਾ, ਬਾਕੀ ਤੁਹਾਨੂੰ ਓਵਰ ਟਾਈਮ ਦੇ ਨਾਲ ਡਾਲਰਾਂ ਸੈਲਰੀ ਹੋਊਗੀ। ਚਲੋ ਜੀ, ਅਸੀਂ ਕਿਹਾ ਵੀ ਚਲੋ ਠੀਕ ਹੈ, ਭੇਜ ਦਿਓ ਸਾਨੂੰ। ਫਿਰ ਤੋਂ ਬੰਬਿਓਂ ਸਾਡੀ ਫਲਾਈਟ ਕਰਾਈ ਆ, ਬੰਬੇ ਵਾਲਾ ਮੇਨ ਬੰਬਿਓਂ। ਬੰਬਿਓਂ ਸਾਡੀ ਫਲਾਈਟ ਹੋਈ, ਅਸੀਂ ਚਲੇ ਗਏ ਇਰਾਕ ਦੇ ਵਿੱਚ। ਉੱਥੇ ਗਏ ਹਾਂ ਤਾਂ ਉੱਥੇ ਜਾ ਕੇ ਜਦੋਂ ਅਸੀਂ ਹਾਲਾਤ ਪਾਣੀ ਦੇਖੇ, ਬੰਦੇ ਪੁਰਾਣੇ ਰੋਣ ਡਏ ਸੀਗੇ ਵੀ ਜਿੱਦਾਂ ਕਰਕੇ ਤੁਸੀਂ ਕਿੱਥੇ ਫਸ ਗਏ ਵੀ ਇੱਥੇ। ਤੇ ਫਿਰ ਚਲੋ ਜੀ, ਹੁਣ ਗਏ ਸੀਗੇ ਪੈਸੇ ਲਾ ਕੇ, ਕੰਮ ਤਾਂ ਕਰਨਾ ਹੀ ਪੈਣਾ ਸੀਗਾ। ਤੇ ਜੇ ਜਿਹੜਾ ਕੋਈ ਢਿੱਲ ਮੱਠ ਆ ਜਾਂ ਕੋਈ ਗੱਲਬਾਤ ਆ, ਕੋਈ ਨਹੀਂ, ਬਸ ਉਹ ਕਹਿੰਦੇ ਵੀ ਹਾਂ ਕੱਲ੍ਹ ਨੂੰ ਖੜਦੇ ਹਾਂ ਤੁਹਾਨੂੰ, ਪਰਸੋਂ ਨੂੰ ਹਸਪੀਟਲ ਖੜਦੇ ਹਾਂ। ਮੈਂ ਉੱਥੇ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀਗਾ, ਕੋਈ ਉਹਨਾਂ ਨੇ ਸੁਣਵਾਈ ਸੁਣਵਾਈ ਨਹੀਂ ਕੀਤੀ। ਇੱਦਾਂ ਹੀ ਆ ਵੀ ਉੱਥੇ ਗੋਲੀ ਜਿਹੀ ਦਿੰਦੇ, ਉਹ ਖਾ ਖੂ ਕੇ ਤੁਰੇ ਰਹੇ। ਕੋਈ ਇਹੋ ਜਿਹੀ ਗੱਲਬਾਤ ਨਹੀਂ ਗੀ। ਤੇ ਅਸੀਂ ਫਿਰ ਸੈਲਰੀ ਦਾ ਪੁੱਛਿਆ ਵੀ ਅਸੀਂ ਜਦੋਂ ਨਾਲ ਦੇ ਬੰਦੇ ਸਾਡੇ ਤੋਂ ਦੋ ਪਹਿਲਾਂ ਦੇ ਬੰਦੇ ਗਏ ਸੀ ਰਾਜਸਥਾਨ ਦੇ, ਤੇ ਉਹ ਇਹਨਾਂ ਨੇ ਉਹਨਾਂ ਨੂੰ ਉਹਨਾਂ ਦਿੱਤੀ ਦਿਨਾਰਾਂ 'ਚ ਸੈਲਰੀ ਰਾਜਸਥਾਨ ਦੇ ਬੰਦਿਆਂ ਨੂੰ। ਉਹ ਸਾਡੇ ਤੋਂ ਮਹੀਨਾ ਕੁ ਪਹਿਲਾਂ ਗਏ ਹੋਏ ਸੀਗੇ। ਤੇ ਉਹਨਾਂ ਨੇ ਫਿਰ ਰਲ ਕੇ ਉਹਨਾਂ ਨੇ ਕਿਹਾ ਵੀ ਬੰਦੇ ਇੱਥੇ ਗਏ, ਉਹ ਕਹਿੰਦੇ ਵੀ ਤੁਹਾਨੂੰ ਦਿਨਾਰਾਂ 'ਚ ਸੈਲਰੀ ਮਿਲਣੀ ਆ ਤੇ ਦਿਨਾਰਾਂ 'ਚ ਅਸੀਂ ਦੇਣੀ ਆ। ਉਹ ਕਹਿੰਦੇ ਵੀ ਉਹਨਾਂ ਬੰਦਿਆਂ ਨੇ ਕਿਹਾ ਵਿੱਚੋਂ ਵੀ ਸਾਡੇ ਨਾਲ ਜਦ ਐਗਰੀਮੈਂਟ ਤੁਸੀਂ ਡਾਲਰਾਂ ਦਾ ਕੀਤਾ ਤਾਂ ਦਿਨਾਰਾਂ 'ਚ ਥੋੜ੍ਹੀ, ਸਾਡਾ ਐਗਰੀਮੈਂਟ ਡਾਲਰਾਂ ਦਾ ਆ। ਉਹ ਕਹਿੰਦੇ ਵੀ ਲੈਣੀ ਲਵੋ ਸੈਲਰੀ, ਨਹੀਂ ਤਾਂ ਉਹਨਾਂ ਦੋ ਇੱਕ ਦੋ ਜਿਹੜੇ ਬੰਦੇ ਮੋਹਰੇ ਹੋਏ ਸੀਗੇ, ਉਹਨਾਂ ਨੇ ਉਹਨਾਂ ਦੋਵਾਂ ਜਣਿਆਂ ਨੂੰ ਦਫ਼ਤਰ ਸੱਦ ਕੇ ਉਹਨਾਂ ਵਿਚਾਰਿਆਂ ਨੇ ਮਾਰਿਆ ਮੂਰਿਆ। ਤੇ ਉਹ ਵਿਚਾਰੇ ਆਰਾਮ ਨਾਲ ਬਹਿ ਗਏ। ਜਦੋਂ ਦੋ ਤਿੰਨ ਬੰਦਾ ਵੀ ਮੋਹਰੇ ਹੋ ਕੇ ਕਦਮ ਚੱਕਦੇ ਆ ਤਾਂ ਉਹ ਪਿਆਰ ਨਾਲ ਸੱਦ ਲਏ ਵੀ ਤੁਹਾਨੂੰ ਦਫ਼ਤਰ ਸੱਦਿਆ ਤੇ ਉੱਥੇ ਕੁੱਟਮਾਰ ਕਰਕੇ ਵੀ ਜੇ ਗਾਂਹ ਤੁਸੀਂ ਮੋਹਰੇ ਆਏ ਨਾ, ਮੀਟਿੰਗ ਕੀਤੀ, ਤੇ ਅਸੀਂ ਇਹ ਤੋਂ ਵੀ ਬੁਰਾ ਹਾਲ ਕਰਾਂਗੇ।
ਮਤਲਬ ਤੁਹਾਡੀ ਜਿਹੜੀ ਲੇਬਰ ਦੀ ਜਥੇਬੰਦੀ ਵੀ ਨਹੀਂ ਬਣਾਉਣ ਦਿੰਦੇ, ਯੂਨੀਅਨ ਵੀ ਨਹੀਂ ਬਣਾਉਣ ਦਿੰਦੇ?
ਨਹੀਂ ਜੀ ਬਣਾਉਣ ਦਿੰਦੇ। ਬੰਦਿਆਂ ਦੇ ਇੱਦਾਂ ਵੀ ਬੰਦਿਆਂ ਤੇ ਪ੍ਰੈਸ਼ਰ ਬਹੁਤ ਹੈ, ਜਿੱਦਾਂ ਹੁਣ ਜਿਹੜੇ ਦੋ ਚਾਰ ਬੰਦੇ ਮੋਹਰੇ ਹੁੰਦੇ ਆ, ਉਹਨਾਂ ਨੂੰ ਕੁੱਟਮਾਰ ਕਰਦੇ ਆ ਤੇ ਬੰਦੇ ਡਰਦੇ ਨਹੀਂ ਮੋਹਰੇ ਹੁੰਦੇ।
ਹਾਂਜੀ।
ਠੀਕ। ਤੁਹਾਨੂੰ ਇਹ ਲੱਗਦਾ ਕਿ ਜਿਹੜੇ ਇੱਥੋਂ ਦੇ ਏਜੰਟ ਆ, ਉਹ ਤੁਹਾਡਾ ਸੌਦਾ ਕਰਦੇ ਆ, ਸੌਦਾ ਕਰਕੇ ਤੁਹਾਨੂੰ ਏਦਾਂ ਫਸਾਇਆ ਜਾਂਦਾ?
ਹਾਂਜੀ ਹਾਂਜੀ, ਸੌਦਾ ਹੀ ਹੈ ਜੀ ਕਰਦੇ। ਅਗਲਾ ਕਹੇ ਜੀ ਹਾਂਜੀ ਆ ਜੀ 1.5 ਲੱਖ ਰੁਪਈਆ ਸਾਡੇ ਕੋਲੋਂ ਲੈ ਲਿਆ। ਉਹ ਜੀ ਨਾ ਹੋਵੇ ਤੁਸੀਂ ਇੱਕ ਬਸ 3-4 ਮਹੀਨਿਆਂ 'ਚ ਪੈਸੇ ਪੂਰੇ ਹੋ ਜਾਣੇ ਤੁਹਾਡੇ, ਪੂਰੀਆਂ ਤਸੱਲੀਆਂ ਦੇ ਕੇ ਸਾਨੂੰ ਇੱਥੋਂ ਤੋਰਦੇ ਆ। ਵੀ ਅਸੀਂ ਉੱਥੇ ਜਾ ਕੇ ਜਦੋਂ ਸਾਡੇ ਤੇ ਮੁਸੀਬਤ ਆਉਂਦੀ ਆ, ਸਾਡਾ ਫੋਨ ਨਹੀਂ ਚੱਕਦੇ। ਅਸੀਂ ਬਹੁਤ ਫੋਨ ਕੋਸ਼ਿਸ਼ ਕੀਤੀ ਏਜੰਟਾਂ ਲਾਉਣ ਦੀ, ਕਿਸੇ ਏਜੰਟ ਨੇ ਫੋਨ ਨਹੀਂ ਸਾਡਾ ਚੱਕਣ ਨੂੰ। ਪਤਾ ਸੀਗਾ ਵੀ ਇਹਨਾਂ ਨਾਲ ਆਹ ਹਾਦਸਾ ਹੋਣਾ ਆ ਤੇ ਉਹ ਫੋਨ ਹੀ ਨਾ ਚੱਕਣ ਸਾਡੇ ਨਾਲ। ਫਿਰ ਆਪਣੇ ਘਰ ਫੋਨ ਕਰੀਏ, ਆਪਣੀ ਜਨਾਨੀ ਨੂੰ ਕਹੀਏ ਵੀ ਤੁਸੀਂ ਉਹਨਾਂ ਨੂੰ ਕਰੋ ਵੀ ਇੱਦਾਂ ਕਰਕੇ ਗੱਲ ਆ। ਤੇ ਉਹ ਕਹਿੰਦੇ ਵੀ ਨਾ ਜੀ, ਬਸ ਸਾਡਾ ਕੰਮ ਸੀਗਾ ਭੇਜਣਾ, ਅਸੀਂ ਭੇਜ ਦਿੱਤੇ ਆ। ਉੱਧਰੋਂ ਭੇਜਣਾ ਕੰਪਨੀ ਦੇ ਹੱਥ ਵੱਸ ਆ। ਜੋ ਕੰਪਨੀ ਚਾਹੁਣ ਨੂੰ ਭੇਜੇ, 5 ਸਾਲਾਂ ਨੂੰ ਭੇਜੇ, ਉਹ ਕੰਪਨੀ ਸਾਡਾ ਕੰਮ ਭੇਜਣ ਦਾ, ਅਸੀਂ ਭੇਜਦੇ ਆ।
ਜਦੋਂ ਤੁਸੀਂ ਉੱਥੇ ਕੰਪਨੀ ਦੇ ਮੈਨੇਜਰ ਜਾਂ ਉੱਥੇ ਕੋਈ ਫੋਰਮੈਨ ਹੋਊ, ਉਹਦੇ ਨਾਲ ਗੱਲ ਕਰਦੇ ਵੀ ਭਾਈ ਅਸੀਂ ਠੀਕ ਨਹੀਂ ਹੈ, ਅਸੀਂ ਕੰਮ ਤੇ ਨਹੀਂ ਜਾ ਸਕਦੇ ਜਾਂ ਸਾਨੂੰ ਬੁਖਾਰ ਆ, ਤਾਂ ਫਿਰ ਕੀ ਕਰਦੇ ਸੀ?
ਹਾਂਜੀ, ਉਹ ਕਹਿ ਦਿੰਦੇ ਆ ਜੀ ਤੁਸੀਂ ਇੱਦਾਂ ਕਰੋ, ਤੁਹਾਨੂੰ ਪੁਰਾਣੇ ਬੰਦਿਆਂ ਤੋਂ ਪਤਾ ਲੱਗ ਹੀ ਗਿਆ ਹੁਣ ਵੀ ਤੁਹਾਡੇ ਲਈ ਕੋਈ ਨਵਾਂ ਨਹੀਂ ਕਿ ਪੁਰਾਣੇ ਬੰਦੇ ਆ ਤੇ ਪੁਰਾਣਿਆਂ ਬੰਦਿਆਂ ਨੂੰ ਪੁੱਛ ਲਓ। ਪੁਰਾਣੇ ਬੰਦੇ ਕਹਿੰਦੇ ਭਰਾਵਾ ਜੇ ਤੁਸੀਂ ਮਾੜਾ ਮੋਟਾ ਆਪਣੇ ਗੋਲੀ ਗਾਲੀ ਲੈ ਆਏ ਆ, ਖਾ ਲਓ ਵੀ। ਇਹਨਾਂ ਨੇ ਇੱਦਾਂ ਫਿਰ ਸਾਨੂੰ ਕਹਿੰਦੇ ਤੁਹਾਨੂੰ ਗੱਡੀ ਦਿੰਦੇ ਆ, ਹਸਪੀਟਲ ਖੜਦੇ ਆ। 3 ਦਿਨ ਸਾਨੂੰ ਇੱਦਾਂ ਉਹਨਾਂ ਰੱਖਿਆ। ਡਿਊਟੀ ਸਾਡੇ ਤੋਂ ਕਰਾਈ ਆ। ਤੇ ਇੱਕ ਸਾਡੇ ਆਪਣੇ ਇੰਡੀਆ ਦਾ ਉੱਥੇ ਕੈਂਪ ਬੌਸ ਮਲਵਾਰੀ, ਉਹਦੇ ਕੋਲ ਰਾਜੂ ਨਾਂ, ਉਹਦੇ ਕੋਲ ਜਾਣਾ, ਹਾਂਜੀ ਇੱਦਾਂ ਕਰਕੇ ਗੱਲ ਆ, ਬਸ ਕੱਲ੍ਹ ਨੂੰ ਗੱਡੀ ਮਿਲ ਜਾਂਦੀ, ਬਸ ਕੱਲ੍ਹ ਨੂੰ ਤਾਂ ਮਿਲ ਜਾਂਦੀ, ਪਰਸੋਂ ਨੂੰ ਮਿਲ ਜਾਂਦੀ। ਉਹ ਕਹਿੰਦੇ ਵੀ ਬਸ ਅਸੀਂ ਪਿਆਰ ਕੇ ਚੁੱਪ ਕਰਕੇ ਬਹਿ ਗਏ। ਉਹ ਕਹਿੰਦੇ ਵੀ ਜ਼ਿਆਦਾ ਤੁਸੀਂ ਕਰੋਗੇ ਤੇ ਸਾਡੇ ਨਾਲ ਇਹ ਕੁੱਟਮਾਰ ਵੀ ਕਰ ਸਕਦੇ ਆ।
ਤੁਸੀਂ ਉਹਨਾਂ ਨੂੰ ਇਹ ਕਿਹਾ ਕਦੀ ਵੀ ਮੇਰਾ ਵੀਜ਼ਾ ਕੱਟ ਦਿਓ, ਵੀਜ਼ਾ ਮੇਰਾ ਕੈਂਸਲ ਕਰ ਦਿਓ, ਮੈਂ ਵਾਪਸ ਭਾਰਤ ਜਾਣਾ ਚਾਹੁੰਦਾ?
ਹਾਂਜੀ। ਅਸੀਂ ਕਹਿਣਾ ਕੀ ਸੀਗਾ, ਨਵੇਂ ਬੰਦੇ ਗਏ ਸੀਗੇ ਤੇ ਅਸੀਂ ਕਿਹਾ ਵੀ ਨਹੀਂ, ਚਲੋ ਜੀ ਲੱਗੇ ਰਹਿ। ਹੁਣ ਉਹਨਾਂ ਜਦ ਪੁਰਾਣੇ ਬੰਦੇ ਦੱਸਦੇ ਸੀਗੇ ਵੀ ਹੁਣ ਤੁਸੀਂ ਫਸ ਗਏ, ਹੁਣ ਤਾਂ ਕੋਈ ਤੁਹਾਨੂੰ ਇੱਥੋਂ ਕਢਾ ਨਹੀਂ ਸਕਦਾ।
ਤੁਹਾਡਾ ਵੀਜ਼ਾ ਸੀ ਉੱਥੇ?
ਹਾਂਜੀ, ਵੀਜ਼ਾ ਸੀਗਾ ਸਾਡਾ।
ਤੇ ਫਿਰ ਛੁੱਟੀ ਵੀ ਨਹੀਂ ਦਿੰਦੇ?
ਨਹੀਂ ਜੀ, ਛੁੱਟੀ ਵੀ ਨਹੀਂ। ਉਹ ਕਹਿੰਦੇ ਵੀ ਇੰਡੀਆ ਦਾ ਤਾਂ ਨਾਂ ਹੀ ਨਾ ਲਓ। ਜਾਂਦੇ ਆ ਉਹ ਧੱਕੇ ਮਾਰ ਕੇ ਦਫ਼ਤਰ ਜਾਂਦੇ ਆ ਜੀ, ਅਸੀਂ ਜਾਣਾ ਚਾਹੁੰਦੇ ਹਾਂ, ਸਾਡੇ ਘਰ 'ਚ ਕੋਈ ਪ੍ਰੋਬਲਮ ਆ ਜਾਂ ਗੱਲ ਆ, ਉਹ ਧੱਕੇ ਮਾਰ ਕੇ ਭੇਜੇ। ਕਹਿੰਦੇ ਵੀ ਨਾ, ਇੰਡੀਆ ਦਾ ਨਾਂ ਨਹੀਂ ਲੈਣਾ, ਕੰਮ ਕਰੋ ਬਸ।
ਕਿੰਨਾ ਸਮਾਂ ਤੁਸੀਂ ਉਸ ਕੰਪਨੀ ਦੇ ਵਿੱਚ ਕੰਮ ਕੀਤਾ?
ਅਸੀਂ 4 ਮਹੀਨੇ।
ਸਿਰਫ 4 ਮਹੀਨੇ ਕੰਮ ਕੀਤਾ? 4 ਮਹੀਨੇ ਤੁਹਾਨੂੰ ਕੋਈ ਪੈਸਾ ਦਿੱਤਾ ਉਹਨਾਂ?
ਸਾਨੂੰ ਖਰਚਾ ਵਰਚਾ ਦਿੰਦੇ ਸੀਗੇ।
ਉਦੋਂ ਬਾਅਦ ਕੁਛ ਨਹੀਂ?
ਰੋਟੀ ਪਾਣੀ ਦਾ ਖਰਚਾ ਵਰਚਾ। ਇੱਧਰ ਭੇਜਿਆ ਆ, ਸਾਡੇ ਪੈਸਿਆਂ ਦੀ ਟਿਕਟ ਦਿੱਤੀ ਸਾਨੂੰ ਉਹਨਾਂ ਨੇ। ਸਾਡੇ 2.5 ਮਹੀਨਿਆਂ ਦੀ ਸੈਲਰੀ ਥੱਲੇ ਸੀਗੀ, ਬਾਕੀ ਉਹਨਾਂ ਸਾਨੂੰ ਉਹਨਾਂ ਦਾ ਖਰਚਾ ਦਿੰਦੇ ਸੀਗੇ, ਉਹ ਅਸੀਂ ਉੱਥੇ ਰੋਟੀ ਪਾਣੀ ਦਾ ਚਲਾ ਲੈਂਦੇ ਸੀ ਆਪਣਾ।
ਸੰਤ ਬਲਵੀਰ ਸਿੰਘ ਸੀਚੇਵਾਲ ਦੇ ਸੰਪਰਕ 'ਚ ਕਿਵੇਂ ਆਏ?
ਹਾਂਜੀ, ਇਹਨਾਂ ਸੰਤਾਂ ਦੀ ਹੈਲਪ ਦੇ ਨਾਲ ਅਸੀਂ ਆ ਗਏ ਨੇ। ਪੁਰਾਣੇ ਬੰਦੇ ਕਹਿੰਦੇ ਸੀ ਵੀ ਤੁਸੀਂ ਜਾ ਹੀ ਨਹੀਂ ਸਕਦੇ, ਭਾਵੇਂ ਤੁਹਾਡਾ ਵੀਜ਼ਾ ਵੀ ਆ, ਵੀ ਨਾ ਤੁਸੀਂ ਨਿਕਲ ਹੀ ਨਹੀਂ ਸਕਦੇ ਇੱਥੋਂ। ਤੇ ਚਲੋ ਇਹਨਾਂ ਸੰਤਾਂ ਦੇ ਜੋ ਵੀ ਇਹਨਾਂ ਦੀ ਕਿਰਪਾ ਦੇ ਨਾਲ ਅਸੀਂ ਆ ਗਏ ਹਾਂ। ਸਾਡੇ ਨਾਲ ਵੀ ਉਹਨੇ ਕੰਪਨੀ ਨੇ ਇਹੋ ਜਿਹਾ ਸਲੂਕ ਨਹੀਂ, ਕਹਿੰਦੇ ਵੀ ਜ਼ਿਆਦਾ ਤੁਸੀਂ ਕਰੋਗੇ ਤੇ ਇਹਨੇ ਤੁਹਾਨੂੰ ਕੁੱਟਣਾ ਵੀ ਆ। ਚਲੋ ਇੰਨਾ ਵੀ ਸਾਡੇ ਨਾਲ ਕੋਈ ਟੌਰਚਰ ਨਹੀਂ ਸਾਨੂੰ ਕੀਤਾ ਇਹਨਾਂ ਨੇ। ਸੰਤਾਂ ਦੇ ਥਰੂ ਅਸੀਂ ਆ ਗਏ ਹਾਂ, ਸਾਨੂੰ ਟਿਕਟ ਦਿੱਤੀ। ਇਹਨਾਂ ਨੇ ਕਿਹਾ ਸੀ ਕਿ ਟਿਕਟ ਤੁਹਾਨੂੰ ਅਸੀਂ ਆਪਣੇ ਪੈਸਿਆਂ ਦੀ ਆ, ਨਹੀਂ ਤੇ ਪਹਿਲਾਂ ਬੰਦੇ ਜਾਂਦੇ ਸੀਗੇ ਕੋਈ ਜਿੱਦਾਂ 5-5, 6-6 ਸਾਲ ਵਾਲੇ ਬੰਦੇ ਜਾਂਦੇ ਆ, ਵੀ ਅਸੀਂ ਜਾਣਾ ਆ। ਤੇ ਉਹ ਕਹਿੰਦੇ ਵੀ ਇੱਦਾਂ ਕਰੋ, $2000 ਮੰਗਾਓ ਇੰਡੀਆ ਤੋਂ, ਟਿਕਟ ਮੰਗਾਓ ਇੰਡੀਆ ਤੋਂ, ਜੇ ਜਾਣਾ ਚਾਹੁੰਦੇ ਤੁਸੀਂ। ਤੇ ਵੀਜ਼ਾ ਜਿਹੜਾ ਦੁਬਾਰਾ 5-6 ਦਿਨ ਦਾ ਵੀਜ਼ਾ ਲਵਾਉਂਦੇ ਵਿਜ਼ਿਟ, ਅੱਛਾ। ਉਹਦੇ ਵੀ ਪੈਸੇ ਮੰਗਾਓ ਤੇ ਅਸੀਂ ਵਿਜ਼ਿਟ ਕੰਪਨੀ ਕਹਿੰਦੀ ਲਵਾ ਕੇ ਤੇ ਫੇਰ ਇੰਡੀਆ ਤੁਸੀਂ ਜਾ ਸਕਦੇ। ਅੱਛਾ। ਯਾਨੀ ਕਿ ਬਹੁਤ ਧੱਕੇਸ਼ਾਹੀ ਹੋਣ ਡਈ, ਹਾਲੀ ਵੀ 200-250 ਬੰਦਾ ਉੱਥੇ ਫਸਿਆ ਹੋਇਆ।
ਜਿਨ੍ਹਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ।
ਹਾਂਜੀ। ਕੋਈ ਵੀ ਬੰਦਾ ਇੰਨਾ ਯਾਨੀ ਕਿ ਗੁੰਡੇ ਰੱਖੇ ਹੋਏ ਆ ਕੰਪਨੀ ਨੇ, ਕੋਈ ਬੰਦਾ ਜ਼ਿਆਦਾ ਟੱਪਦਾ ਨੱਚਦਾ, ਉਹਨੂੰ ਸਾਈਡ ਤੇ ਕਰਕੇ ਛਿੱਤਰ ਪਟਾਣ ਕਰਦੇ ਤੇ ਬੰਦਾ ਡਰਦਾ ਮਾਰਾ ਆਪੇ ਚੁੱਪ ਕਰਕੇ ਬਹਿ ਜਾਂਦਾ।
ਸੰਤ ਸੀਚੇਵਾਲ ਜੀ ਦੇ ਜਦੋਂ ਤੁਸੀਂ ਸੰਪਰਕ 'ਚ ਆਏ, ਤੁਸੀਂ ਪਹਿਲਾਂ ਇਸ ਤੋਂ ਥਾਣਿਆਂ 'ਚ ਫਰਿਆਦ ਵੀ ਕੀਤੀ ਹੋਊਗੀ ਜਾਂ ਕਿਤੇ ਹੋਰ ਵੀ ਗਏ ਹੋਵੋਗੇ।
ਹਾਂਜੀ।
ਇੱਥੋਂ ਦਾ ਤੁਹਾਨੂੰ ਕਿਵੇਂ ਮਾਹੌਲ ਲੱਗਿਆ, ਕਿਸ ਤਰ੍ਹਾਂ ਦਾ ਡੀਲ ਹੋਇਆ?
ਨਹੀਂ ਜੀ, ਇੱਥੇ ਦਾ ਬਹੁਤ ਵਧੀਆ ਮਾਹੌਲ ਆ। ਇਹਨਾਂ ਦੀ ਸਦਕੇ ਦੇ ਨਾਲ ਸਾਨੂੰ ਕੋਈ ਉਮੀਦ ਹੀ ਨਹੀਂ ਸੀ ਵੀ ਅਸੀਂ ਇੰਡੀਆ ਆ ਜਾਵਾਂਗੇ। ਚਲੋ ਇਹਨਾਂ ਸੰਤਾਂ ਦੇ ਜ਼ਰੀਏ ਅਸੀਂ ਠੀਕ ਠਾਕ ਰਾਜੀ ਖੁਸ਼ੀ ਆ ਗਏ ਹਾਂ। ਬਹੁਤ ਵਧੀਆ ਇਹਨਾਂ ਸਾਡੀ ਹੈਲਪ ਕੀਤੀ ਆ ਸੰਤਾਂ ਸੀਚੇ ਵਾਲਿਆਂ ਨੇ।
ਜਿਹੜੇ ਉੱਥੇ ਨੌਜਵਾਨ ਫਸੇ ਆ, ਉਹਨਾਂ ਦੇ ਪਰਿਵਾਰਾਂ ਦੇ ਨਾਲ ਤੁਸੀਂ ਹੁਣ ਸੰਪਰਕ ਕੀਤਾ ਕੋਈ ਵੀ ਉਹਨਾਂ ਨੂੰ ਵੀ ਛੁਡਾਇਆ ਜਾਵੇ ਉੱਥੋਂ?
ਹਾਂਜੀ, ਉਹ ਤਾਂ ਵਿਚਾਰੇ ਕਹਿੰਦੇ ਸੀਗੇ, ਉਹ ਕਹਿੰਦੇ ਵੀ ਤੁਹਾਨੂੰ ਦੱਸਣਾ, ਅਸੀਂ ਤੇ ਇਹ ਗੱਲ ਕਹਿੰਦੇ ਆ ਵੀ ਚਲੋ ਸੰਤਾਂ ਜੀ ਨਾਲ ਅਸੀਂ ਗੱਲ ਕਰਕੇ ਤੇ ਕੋਸ਼ਿਸ਼ ਕਰਾਂਗੇ ਵੀ ਉਹ ਵੀ ਵਿਚਾਰੇ ਨਿਕਲ ਆਉਣ। ਹਾਂਜੀ।
ਇੱਥੋਂ ਦੇ ਨੌਜਵਾਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਜਿਹੜੇ ਨੌਜਵਾਨ ਹਜੇ ਚਾਹੁੰਦੇ ਆ ਕਿ ਅਸੀਂ ਵਿਦੇਸ਼ ਵਿੱਚ ਜਾਈਏ, ਜਾ ਕੇ ਵਧੀਆ ਭਵਿੱਖ ਕਮਾਈਏ, ਜਿਨ੍ਹਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਏਜੰਟਾਂ ਦੇ ਰਾਹੀਂ ਕਿਵੇਂ, ਇਹ ਜਿਹੜੇ ਠੱਗ ਏਜੰਟ ਆ, ਟਰੈਵਲ ਏਜੰਟ, ਇਹਨਾਂ ਤੋਂ ਕਿਵੇਂ ਬਚਿਆ ਜਾਵੇ?
ਹਾਂਜੀ, ਅਸੀਂ ਤੇ ਇਹੋ ਹੀ ਕਹਿੰਦੇ ਆ ਵੀ ਸੋਚ ਸਮਝ ਕੇ ਕਦਮ ਚੱਕੋ, ਖਾਸ ਕਰਕੇ ਵੀ ਤੁਹਾਨੂੰ ਏਜੰਟ ਠੱਗ ਭੇਜਦੇ ਆ, ਰਾਖ ਦਾ ਨਾ ਨਾਂ ਲਵੋ। ਰਾਖ ਅਸੀਂ ਦੇਖ ਆਏ ਆ ਉੱਥੇ ਦਾ, ਉੱਥੇ ਰਾਖ ਦੇ ਵਿੱਚ ਨਾ ਫਸਣਾ। ਅਸੀਂ ਤੇ ਇਹ ਵੀ ਸੰਦੇਸ਼ਾ ਦਿੰਦੇ ਆ ਵੀ ਆਪਣੇ ਭੈਣ ਭਰਾ ਨੂੰ ਵੀ ਇੱਥੇ ਅੱਧੀ ਖਾ ਲਓ, ਵੀ ਬਾਹਰ ਦੇ ਚੱਕਰ 'ਚ ਨਾ ਫਸੋ, ਅਸੀਂ ਧੱਕੇ ਖਾ ਕੇ ਦੇਖ ਆਏ ਆ। ਅੱਛਾ। ਹਾਂਜੀ।
ਇਹਨਾਂ ਨੌਜਵਾਨਾਂ ਨੂੰ ਅਪੀਲ ਹੈ, ਹੁਣ ਤੁਸੀਂ ਸੋਚਦੇ ਆ ਕਿ ਦੁਬਾਰਾ ਵਿਦੇਸ਼ ਜਾਣਾ ਜਾਂ ਇੱਥੇ ਰਹਿ ਕੇ ਕੋਈ ਕਾਰੋਬਾਰ ਕਰਨਾ?
ਨਹੀਂ ਜੀ, ਇੱਥੇ ਹੀ ਆਪਣਾ ਕਾਰੋਬਾਰ ਕਰਾਂਗੇ। ਵਿਦੇਸ਼ ਅਸੀਂ ਦੇਖ ਆਏ, ਧੱਕੇ ਖਾਏ ਆ, ਦੇਖ ਆਏ, ਹੁਣ ਵਿਦੇਸ਼ ਦੇਖੀ ਜਾਣਾ।
ਉੱਥੇ ਕੁਝ ਨਹੀਂ ਹੈਗਾ।
ਨਹੀਂ, ਕੁਛ ਨਹੀਂ ਹੈ ਜੀ।
ਇਹ ਨੌਜਵਾਨਾਂ ਨੂੰ ਤੁਹਾਡਾ ਸੁਨੇਹਾ?
ਹਾਂਜੀ, ਜ਼ਰੂਰ ਸੁਨੇਹਾ ਸਾਡਾ।
ਜੀ, ਬਿਲਕੁਲ ਜੀ, ਅਸੀਂ ਜਿਵੇਂ ਇਹਨਾਂ ਨੌਜਵਾਨਾਂ ਦੀ ਕਹਾਣੀ ਸੁਣੀ, ਰੋਜ਼ ਦਿਨ ਰਾਤ ਜਿਹੜੇ ਆ ਉਹ ਇਸੇ ਤਰ੍ਹਾਂ ਦੇ ਬਹੁਤ ਸਾਰੇ ਨੌਜਵਾਨ ਜਿਹੜੇ ਬਾਹਰ ਵਿਦੇਸ਼ਾਂ ਦੇ ਵਿੱਚ ਫਸੇ ਹੋਏ ਨੇ। ਸੋ ਸਾਡੀ ਸਾਰਿਆਂ ਨੂੰ ਇਹ ਅਪੀਲ ਹੈ, ਇਹ ਬੇਨਤੀ ਵੀ ਹੈ ਕਿ ਕਿਸੇ ਜਰੀਏ ਨੂੰ ਲੱਭਣ ਦੀ ਬਜਾਏ ਤੁਸੀਂ ਚੰਗੇ ਪੁਆਇੰਟਾਂ ਦੇ ਨਾਲ ਜਾਂ ਚੰਗੇ ਭਵਿੱਖ ਦੇ ਨਾਲ ਤੁਸੀਂ ਇੱਥੇ ਵੀ ਕੋਈ ਕੰਮ ਕਰ ਲਓਗੇ ਤੇ ਬਹੁਤ ਵਧੀਆ ਰਹੇਗਾ। ਵਿਦੇਸ਼ ਜਾਣਾ, ਅਸੀਂ ਇਹ ਨਹੀਂ ਕਹਿੰਦੇ ਕਿ ਨਾ ਜਾਓ, ਪਰ ਇੱਕ ਚੰਗੇ ਤਰੀਕੇ ਦੇ ਨਾਲ ਜਾਓ ਜਿੱਥੇ ਜਾ ਕੇ ਤੁਹਾਡਾ ਕਾਰੋਬਾਰ ਦਾ ਵਾਧਾ ਹੋਵੇ, ਨਾਲ ਦੀ ਨਾਲ ਤੁਹਾਡਾ ਪਰਿਵਾਰ ਵੀ ਤੁਹਾਡੇ ਨਾਲ ਮੇਲ ਮਿਲਾਪ ਦੇ ਵਿੱਚ ਰਵੇ।
ਅੱਜ ਉਹੀ ਕਹਾਣੀ ਇਹ ਦੋ ਪਰਿਵਾਰਾਂ ਦੀ ਹੈ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ, ਆਪਣੇ ਉਹਨਾਂ ਨੂੰ ਪਰਿਵਾਰ ਨੇ, ਆਪਣੇ ਮੰਮੀ ਡੈਡੀ ਨੂੰ, ਘਰ ਵਾਲੀ ਨੇ ਆਪਣੇ ਪਤੀਆਂ ਨੂੰ ਵੀ ਸਾਡੇ ਬਾਹਰ ਜਾ ਕੇ ਇਹ ਸਾਡੇ ਪਰਿਵਾਰ ਦੀ ਗਰੀਬੀ ਦੂਰ ਕਰਨਗੇ।
ਉੱਥੇ ਜਾ ਕੇ ਇਹਨਾਂ ਨੂੰ ਕੰਮ ਮਿਲੂਗਾ, ਉਹ ਪੈਸੇ ਪਾਉਣਗੇ। ਪਰ ਜੇਹੜੇ ਠੱਗ ਏਜੰਟ ਆ, ਉਹਨਾਂ ਦੇ ਧੱਕੇ ਚੜ੍ਹ ਗਏ। ਇਹਨਾਂ ਦਾ ਪਿੰਡ ਹੈਗਾ ਪੱਤੜ ਕਲਾਂ, ਇਹ ਨਾਲ ਹੀ ਕਪੂਰਥਲੇ ਦੇ ਪਰਲੇ ਬੰਨੇ ਪੈਂਦਾ। ਸੋ ਵੈਸੇ ਪਿੰਡ ਜਲੰਧਰ ਦੇ ਵਿੱਚ ਪੈਂਦਾ, ਨਾਲ ਹੀ ਕਪੂਰਥਲੇ ਦੇ ਨੇੜੇ ਆ। ਸੋ ਇਹਨਾਂ ਨੇ, ਇੱਕ ਏਜੰਟ ਨੇ ਕਿਹਾ ਕਿ ਤੁਹਾਨੂੰ ਅਸੀਂ ਕੁਵੈਤ ਭੇਜਦੇ ਹਾਂ। ਕੁਵੈਤ ਦਾ ਲਾਰਾ ਲਾਇਆ, ਉੱਥੇ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਵਧੀਆ ਨੌਕਰੀ ਹੋਊਗੀ, ਵਧੀਆ ਤਨਖਾਹ ਹੋਊਗੀ, ਤੇ ਜਾ ਕੇ ਕੁਵੈਤ ਉਤਾਰ ਕੇ ਇਹਨਾਂ ਨੂੰ ਇਰਾਕ ਦੇ ਵਿੱਚ ਲੈ ਗਏ। ਇਰਾਕ ਦੇ ਵਿੱਚ ਲਿਜਾ ਕੇ ਇਹਨਾਂ ਨੇ ਜੋ ਹੱਡ ਬੀਤੀ ਹੈ ਤੇ ਇਹ ਦੱਸਣਗੇ। ਸੋ ਸਾਡਾ ਤੇ ਇਹੀ ਹੈ ਕਿ ਅਸੀਂ ਇਹਨਾਂ ਠੱਗ ਟਰੈਵਲ ਏਜੰਟਾਂ ਤੋਂ ਬਚੀਏ, ਕਿਉਂਕਿ ਇਹ ਨਹੀਂ ਸੋਚਦੇ ਕਿ ਜਿਸ ਪਰਿਵਾਰ ਦੇ ਕੋਲ ਅਸੀਂ ਥੋੜ੍ਹੇ ਜਿਹੇ ਪੈਸੇ ਲੈ ਕੇ ਉਹਨੂੰ ਬੱਚਿਆਂ ਤੋਂ ਵਾਂਝੇ ਕਰ ਰਹੇ ਹਾਂ, ਪਰਿਵਾਰ ਨੂੰ ਉਜਾੜ ਰਹੇ ਹਾਂ, ਇਹ ਇੱਕ ਬਹੁਤ ਵੱਡਾ ਪਾਪ ਆ। ਸੋ ਇਹਨਾਂ ਨੇ ਪੈਸੇ ਵੀ ਦੇ ਦਿੱਤੇ ਤੇ ਜਿਹੜਾ ਇਹ ਦੁੱਖ ਭੋਗ ਕੇ ਆਏ, ਉਹ ਵੱਖਰੀ ਗੱਲ ਆ। ਸੋ ਇਹ ਦੱਸਦੇ ਆ ਕਿ ਸਾਨੂੰ ਬੰਦੀ ਬਣਾ ਕੇ ਰੱਖਿਆ, ਧੱਕੇ ਨਾਲ ਛਿੱਤਰ ਮਾਰ ਕੇ ਲਿਜਾਂਦੇ ਸੀ, ਜੇ ਬਿਮਾਰ ਵੀ ਹੋਵੇ ਤੇ ਕੰਮ ਕਰਨਾ ਹੀ ਕਰਨਾ, ਇਹ ਤੁਹਾਡੀ ਡਿਊਟੀ ਹੈ। ਸੋ ਇਹਨਾਂ ਨੇ ਦੱਸਿਆ ਵਾ ਇੱਥੇ ਕਿ ਜਿਸ ਤਰ੍ਹਾਂ ਅਸੀਂ ਆ ਗਏ ਹਾਂ, ਉੱਥੇ ਹੋਰ ਵੀ ਆ ਕੁਝ ਬੰਦੇ, ਜ਼ਿਆਦਾ ਜਿਹੜੇ ਹੈਗੇ ਆ, ਹੈਗੇ ਇੰਡੀਆ ਦੇ ਹੀ ਆ, ਹੈ ਹੋਰ ਸਟੇਟਾਂ ਦੇ ਆ, ਉਹਦੇ ਵਿੱਚ ਜੰਮੂ ਕਸ਼ਮੀਰ ਵੀ ਹੈ, ਹਿਮਾਚਲ ਜਾਂ ਹੋਰ ਵੱਖਰੇ ਵੱਖਰੇ ਸਟੇਟਾਂ ਦੇ। ਪੰਜ ਚਾਰ ਬੰਦੇ ਪੰਜਾਬ ਦੇ ਵੀ ਆ, ਉਹਨਾਂ ਦੇ ਨਾਲ ਉਹਨਾਂ ਨੇ ਉਸ ਕੰਪਨੀ ਦੇ ਵਿੱਚ ਬੰਦੀ ਬਣਾਏ। ਸੋ ਉਹਨਾਂ ਇਹੋ ਜਿਹੇ ਦੱਸਿਆ ਕਿ ਜਿਹੜੇ ਉਹਨਾਂ ਦੇ ਵੀਜ਼ਾ ਜਦੋਂ ਜਾ ਕੇ 1 ਸਾਲ ਦਾ ਲਵਾ ਲੈਂਦੇ ਆ, ਮਗਰੋਂ ਵੀਜ਼ਾ ਨਹੀਂ ਲਵਾਉਂਦੀ ਕੰਪਨੀ ਤੇ ਉਹਨੂੰ ਜਿਹੜੀ ਹੈਗੀ ਆ ਉਹ ਇਨਲੀਗਲ ਕਰ ਦਿੰਦੀ ਆ। ਫੇਰ ਬੰਦਾ ਜਿਹੜਾ ਹੈਗਾ ਉੱਥੇ ਫਸ ਜਾਂਦਾ ਤੇ ਉਹਨਾਂ ਕੋਲੋਂ ਉਹ ਜਿਹੜੀ ਬੰਧੂਆ ਮਜ਼ਦੂਰੀ ਜਿਹੜੀ ਹੈਗੀ ਉਹ ਕਰਵਾਈ ਜਾਂਦੀ ਆ। ਸੋ ਉਹਨਾਂ ਦੇ ਵਿੱਚ ਹੀ ਇਹ ਸ਼ਾਮਲ ਸੀ। ਇਹਨਾਂ ਦੱਸਿਆ ਕਿ ਜਿਹੜੀ ਕੰਪਨੀ ਦੇ ਹਾਲਤ ਬੜੇ ਮਾੜੇ ਸੀ। ਤਕਰੀਬਨ 15 ਮਾਰਚ ਨੂੰ ਇਹਨਾਂ ਦੋਨਾਂ ਦੇ ਪਰਿਵਾਰ, ਬੀਬੀਆਂ ਇੱਥੇ ਆਈਆਂ ਸੀ। ਬੜੀ ਦਰਦ ਭਰੀ ਉਹਨਾਂ ਦੀ ਸਥਿਤੀ ਸੀ, ਦੇਖ ਨਹੀਂ ਹੁੰਦਾ ਸੀ ਜਦੋਂ ਉਹ ਇਹਨਾਂ ਦੀ ਗੱਲ ਕਰਕੇ ਇੱਥੇ ਰੋ ਰਹੀਆਂ ਸੀ। ਸੋ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ। ਅਸੀਂ ਵਿਸ਼ੇਸ਼ ਤੌਰ ਤੇ ਗੁਰੂ ਮਹਾਰਾਜ ਦਾ ਧੰਨਵਾਦ ਕਰਦੇ ਹਾਂ, ਭਾਰਤ ਦੀ ਐਮਬੈਸੀ ਜਿਹੜੀ ਹੈ, ਵਿਦੇਸ਼ ਮੰਤਰਾਲੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਇਹਨਾਂ ਨੇ 14 ਦਿਨਾਂ ਦੇ ਅੰਦਰ ਅੰਦਰ ਜਿਹੜੇ ਆ, ਇਹ 15 ਮਾਰਚ ਨੂੰ ਇਹ ਇੱਥੇ ਸਾਡੇ ਕੋਲ ਆਏ ਸੀ ਤੇ 14 ਦਿਨਾਂ ਮਗਰੋਂ ਇਹ ਜਿਹੜਾ ਹੈ 28 ਮਾਰਚ ਨੂੰ ਜਿਹੜਾ ਹੈਗਾ ਇਹ ਆਪਣੇ ਪਰਿਵਾਰ ਦੇ ਵਿੱਚ ਪਹੁੰਚ ਗਏ ਸੀ। ਸੋ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਪਰਿਵਾਰ ਦੇ ਵਿੱਚ ਆਪਣੇ ਜਿਸ ਤਰ੍ਹਾਂ ਦਾ ਜੀਵਨ ਆ ਉਹਨੂੰ ਅੱਗੇ ਸ਼ੁਰੂ ਕਰਨ। ਸੋ ਅੱਗੇ ਅਸੀਂ ਬੇਨਤੀ ਕਰਦੇ ਹਾਂ ਉਹਨਾਂ ਭੈਣਾਂ ਭਰਾਵਾਂ ਵਰਗੇ ਵਾਸਤੇ ਜਿਹੜੇ ਖਾਸ ਕਰਕੇ ਅਰਬ ਮੁਲਕਾਂ ਦੇ ਵਿੱਚ ਜਿਹੜੇ ਆਪਣੇ ਬੱਚਿਆਂ ਨੂੰ ਭੇਜ ਦਿੰਦੇ ਆ, ਉਹਦੇ ਵਾਸਤੇ ਹੁਣੇ ਸਾਡੇ ਕੋਲ ਕੁਝ ਦਿਨ ਪਹਿਲਾਂ ਡੱਲੇ ਤੋਂ ਇੱਕ ਪਰਿਵਾਰ ਆਇਆ, ਉਹਨਾਂ ਨੇ ਵੀ ਦੱਸਿਆ ਕਿ ਅਸੀਂ ਲੜਕੀ ਜਿਹੜੀ ਹੈਗੀ ਆ ਉੱਥੇ ਭੇਜੀ ਆ, ਉਹ ਫਸ ਗਈ ਆ। ਤੇ ਫਿਰ ਅਸੀਂ ਕਿਹਾ ਵੀ ਅਸੀਂ ਤਾਂ ਰੋਜ਼ ਇੱਥੇ ਤੁਹਾਡੇ ਅਖਬਾਰਾਂ 'ਚ ਦਿੰਦੇ ਆ, ਟੈਲੀਵਿਜ਼ਨਾਂ ਤੇ ਦੱਸਦੇ ਆ ਵੀ ਤੁਸੀਂ ਇੱਥੇ ਸੁਲਤਾਨਪੁਰ ਤੋਂ ਕਿੰਨੇ ਵਾਰੀ ਸੁਣਿਆ ਹੋਊਗਾ ਕਿ ਤੁਸੀਂ ਨਾ ਕਿਉਂ ਭੇਜਿਆ। ਕਹਿੰਦੇ ਜੀ ਉਹ ਲੜਕੀ ਦੀ ਕੋਈ ਸਹੇਲੀ ਸੀ ਬਾਹਰ, ਉਹਨੇ ਉਹਨੂੰ ਗੱਲਾਂ 'ਚ ਲੈ ਆਂਦਾ। ਤੇ ਹੁੰਦਾ ਕੀ ਹੈ, ਜਿੰਨੇ ਵੀ ਇਹ ਖਾਸ ਕਰਕੇ ਬੀਬੀਆਂ, ਖਾਸ ਕਰਕੇ ਮਾਸਕਟ ਜਾਂ ਹੋਰ ਇਹਨਾਂ ਦੇਸ਼ਾਂ ਦੇ ਵਿੱਚ, ਉਹਨਾਂ ਦਾ ਇੱਕ ਧੰਦਾ ਬਣਿਆ ਹੋਇਆ ਕਿ ਜਿਹੜਾ ਬੰਦਾ ਉੱਥੋਂ ਨਿਕਲਣਾ ਚਾਹੁੰਦਾ, ਉਹ ਕਹਿੰਦੇ ਵੀ ਮੈਨੂੰ ਇੱਕ ਹੋਰ ਦੇ ਦੇ, ਤੂੰ ਚਲੇ ਜਾ, ਉਹ ਆਪਦੀ ਜਗ੍ਹਾ ਜਿਹੜਾ ਹੈਗਾ ਹੋਰ ਦੇ ਦੇ। ਸੋ ਇਸ ਕਰਕੇ ਜਿਹੜਾ ਹੈਗਾ ਉਹ ਕਿਸੇ ਨਾ ਕਿਸੇ ਆਪਣੇ ਪਰਿਵਾਰਕ ਮੈਂਬਰ ਨੂੰ, ਰਿਸ਼ਤੇਦਾਰ ਨੂੰ ਉਹ ਫਸਾ ਕੇ ਆਪ ਨਿਕਲ ਆਉਂਦੇ ਆ ਤੇ ਉਹ ਫਿਰ ਉੱਥੇ ਫਸ ਜਾਂਦੇ ਆ। ਸੋ ਇਹਨਾਂ ਜਿਹੜੇ ਹੈਗੇ ਆ ਦੋਨੋਂ ਜਿਹੜੇ ਪੱਤਣਾਂ ਤੋਂ ਵੀਰ ਆਏ, ਇਹਨਾਂ ਦੇ ਨਾਲ ਵੀ ਇਸੇ ਤਰ੍ਹਾਂ ਦੀ ਬੁਰੀ ਹੋਈ ਆ। ਸੋ ਅਸੀਂ ਬੇਨਤੀ ਕਰਾਂਗੇ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਵੀ, ਜਿਸ ਤਰ੍ਹਾਂ ਸਰਕਾਰ ਨੇ ਕਿਹਾ ਕਿ ਇਹਨਾਂ ਟਰੈਵਲ ਏਜੰਟਾਂ ਦੇ ਉੱਤੇ ਸਖਤ ਕਾਰਵਾਈ ਹੋਵੇ ਤਾਂ ਕਿ ਇਹਨਾਂ ਨੂੰ ਜਿਹੜੇ ਪੈਸੇ ਵੀ ਇਹਦੇ ਵਾਪਸ ਹੋਣ ਤੇ ਪਰਿਵਾਰ ਨੂੰ ਜਿਹੜਾ ਹੈਗਾ ਉਜਾੜਿਆ ਗਿਆ, ਇਹਦੀ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤਾਂ ਕਿ ਹੋਰ ਇਹੋ ਜਿਹੇ ਪਰਿਵਾਰ ਭੋਲੇ ਭਾਲੇ ਜਿਹੜੇ ਹੈਗੇ ਆ ਗਰੀਬ, ਇਹੋ ਜਿਹੇ ਠੱਗ ਏਜੰਟਾਂ ਦੇ ਢਾਹੇ ਨਾ ਚੜ੍ਹਨ। ਇਹਦੇ ਵਾਸਤੇ ਅਸੀਂ ਜ਼ਰੂਰ ਜਿਹੜੀ ਹੈਗੀ ਆ ਪ੍ਰਸ਼ਾਸਨ ਨੂੰ ਕਹਿੰਦੇ ਹਾਂ, ਬੇਨਤੀ ਕਰਦੇ ਹਾਂ ਕਿ ਤੁਸੀਂ ਇਹ ਚੀਜ਼ਾਂ ਨੂੰ ਨੱਥ ਪਾਓ, ਜਿਹੜੇ ਵੀ ਕੁਛ ਇਹੋ ਜਿਹੇ ਏਜੰਟ ਆ ਉਹਨਾਂ ਨੂੰ ਫੜ ਕੇ ਸੀਖਾਂ ਦੇ ਵਿੱਚ ਦਿਓ। ਧੰਨਵਾਦ।
ਸੋ ਕੈਮਰਾਮੈਨ ਗੁਰਪ੍ਰੀਤ ਢੋਟ ਦੇ ਨਾਲ ਬਲਵਿੰਦਰ ਸਿੰਘ ਧਾਲੀਵਾਲ, ਡੇਲੀ ਪੋਸਟ, ਕਪੂਰਥਲਾ।